Welcome back to my channel Author Iqbal Travel Explorer. Kolkata visit ਦਾ ਇਹ ਪੰਜਵਾਂ ਬਲੌਗ ਤੁਹਾਡੇ ਸਾਹਮਣੇ ਆ ਰਿਹਾ ਤੇ ਇਸ ਬਲੌਗ ਦੇ ਵਿੱਚ ਅਸੀਂ ਦੇਖਾਂਗੇ Victoria Memorial Calcutta. ਵਿਕਟੋਰੀਆ ਬਹੁਤ ਖੂਬਸੂਰਤ ਇਮਾਰਤ ਆ, ਵਿਕਟੋਰੀਆ ਰਾਣੀ ਦੀ ਯਾਦ ਵਿੱਚ ਜੋ ਬਣੀ ਹੋਈ ਆ। ਚਲੋ ਦੇਖਦੇ ਹਾਂ ਤੇ ਤੁਹਾਨੂੰ ਵੀ ਦਿਖਾਉਂਦੇ ਹਾਂ Victoria Memorial. ਸੋ ਇਹ ਆ ਜੀ Victoria Memorial, ਇੰਗਲੈਂਡ ਦੀ ਰਾਣੀ ਵਿਕਟੋਰੀਆ ਦਾ ਮਹਿਲ। ਕਿਸੇ ਸਮੇਂ ਭਾਰਤ ਵਿੱਚ ਜਦੋਂ ਅੰਗਰੇਜ਼ਾਂ ਦਾ ਸ਼ਾਸਨ ਸੀ, ਉਸ ਵੇਲੇ ਜਦੋਂ ਸਭ ਤੋਂ ਪਹਿਲਾਂ East India Company West Bengal ਦੇ ਵਿੱਚ ਹੀ ਜਿਹੜੀ ਉਹ ਐਂਟਰ ਹੋਈ ਸੀ ਤੇ ਸਭ ਤੋਂ ਪਹਿਲਾਂ ਰਾਜ ਵੀ ਉਹਨਾਂ ਦਾ ਇੱਥੇ ਹੀ ਸੀ। ਤੇ ਇਹ ਜਿਹੜਾ ਮਹਿਲ ਆ, ਉਸ ਵੇਲੇ ਦੀ ਰਾਣੀ ਜਿਹੜੀ ਇੰਗਲੈਂਡ ਦੀ ਰਾਣੀ ਸੀ, ਉਹਦਾ ਮਹਿਲ ਸੀ।
ওগুলোকে কম করার জন্য মনে হয়।
ਹਾਂਜੀ, ਸਵਾਗਤ ਹੈ ਤੁਹਾਡਾ AUTHOR IQBAL TRAVEL EXPLORER ਤੇ। ਕੋਲਕਾਤਾ ਘੁੰਮਣ ਆਏ ਸੀ ਤੇ ਅੱਜ ਜਿਹੜਾ ਉਹ Victoria Memorial ਸ਼ਾਮ ਦਾ ਵੇਲਾ ਆ ਤੇ ਇੱਥੇ ਜਿਹੜਾ ਉਹ ਐਕਸਪਲੋਰ ਕਰਾਂਗੇ, ਇਹਨੂੰ ਘੁੰਮਾਂਗੇ ਫਿਰਾਂਗੇ ਤਾਂ ਤੁਹਾਨੂੰ ਦਿਖਾਵਾਂਗੇ, ਨਾਲੇ ਆਪ ਦੇਖਾਂਗੇ। ਬਾਕੀ ਜਿਵੇਂ ਜਿਵੇਂ ਘੁੰਮਦੇ ਦੇਖਦੇ ਹਾਂ, ਉਸੇ ਤਰ੍ਹਾਂ ਜਿਹੜਾ ਐਕਸਪਲੇਨ ਕਰਦੇ ਜਾਵਾਂਗੇ। Victoria Memorial ਕੁਈਨ ਵਿਕਟੋਰੀਆ ਦੀ ਯਾਦ ਦੇ ਵਿੱਚ ਜਿਹੜਾ ਉਹ ਬਣਿਆ ਹੋਇਆ ਤੇ ਬਿਲਕੁਲ ਸਾਹਮਣੇ ਜਿਹੜੀ ਆ ਉਹ ਬਿਲਕੁਲ ਸਾਹਮਣੇ ਵਿਕਟੋਰੀਆ ਉਹਨਾਂ ਦੀ ਪ੍ਰਤਿਮਾ ਤੇ ਜਿਹੜੀ ਪਿੱਛੇ ਆ ਉਹ ਪੂਰੇ ਦਾ ਪੂਰਾ ਮਹਿਲ ਜੋ ਦਿਖਾਈ ਦੇ ਰਿਹਾ।
ਚਾਰੇ ਪਾਸੇ ਦਾ ਜਿਹੜਾ ਵਾਤਾਵਰਨ ਬਹੁਤ ਖੂਬਸੂਰਤ ਆ, ਵਿਚਕਾਰ ਪਾਣੀ, ਆਲੇ ਦੁਆਲੇ ਘਾਹ ਦੇ ਲਾਨ, ਦਰਖਤ ਤੇ ਇੱਧਰ ਜਿਹੜਾ ਇਹ ਵਿਕਟੋਰੀਆ ਤੇ ਇਹ ਵਾਲੀ ਪ੍ਰਤਿਮਾ, ਉਹਦੇ ਥੱਲੇ ਜਿਹੜਾ ਉਹ ਉਸ ਵੇਲੇ ਦੀ ਸੈਨਾ ਦੇ ਦ੍ਰਿਸ਼। ਕਿੰਨਾ ਖੂਬਸੂਰਤ ਏਰੀਆ, ਹਰਿਆਲੀ ਚਾਰੋਂ ਤਰਫ ਜਿਹੜੀ ਆ ਉਹ ਦਿਖਾਈ ਦੇ ਰਹੀ ਆ। ਬਹੁਤ ਵਿਸ਼ਾਲ ਆ ਇਹ ਮਹਿਲ ਜਿਹੜਾ। ਇਹਦੇ ਵਿੱਚ ਜਿਹੜੇ ਆ ਸਿੱਖ ਫੌਜੀ ਜਿਹੜੇ ਆ, ਉਹਨਾਂ ਦੀ ਵੀ ਜਿਹੜੀ ਪੇਂਟਿੰਗ ਬਣਾਈ ਹੋਈ ਹੈ। ਵਿਸ਼ਾਲ ਕਾਇਆ ਗਬਨ ਇੱਥੋਂ ਜਿਹੜੀ ਆ ਉਹ ਇਹਦੇ ਕਈ ਦਰਵਾਜ਼ੇ, ਜਿਹੜਾ ਮੇਨ ਹਾਲ ਆ ਉਹ ਤੋਂ ਪਹਿਲਾਂ ਹੀ ਜਿਹੜਾ ਕੁਈਨ ਦੀ ਤੇ ਜਾਰਜ ਦੀ ਪ੍ਰਤਿਮਾ ਇੱਧਰਲੇ ਪਾਸੇ ਲੱਗੀ ਹੋਈ ਆ ਤੇ ਵੱਖ ਵੱਖਰੀਆਂ ਪੇਂਟਿੰਗਸ ਹੈ ਜਿਹੜੀਆਂ ਇਹਦੇ ਵਿੱਚ ਆ। ਜਿਹੜੀ ਆ ਇਹਦਾ ਮਾਡਲ ਬਣਿਆ ਹੋਇਆ ਤੇ ਇਹਦੇ ਨਾਲ ਜਿਹੜੀ ਆ ਉਹ ਆਹ ਵਿਸ਼ਾਲ ਕਾਇਆ ਪੇਂਟਿੰਗ ਇੱਕ ਵਾਰ ਦੇ ਵਿੱਚ ਇਹ ਕੈਪਚਰ ਨਹੀਂ ਹੋ ਰਹੀ।
ਕਿੰਨੀਆਂ ਵੱਡੀਆਂ ਵੱਡੀਆਂ ਪੇਂਟਿੰਗਸ ਇੱਥੇ ਲੱਗੀਆਂ ਹੋਈਆਂ। ਤੇ ਇੱਧਰ ਸ਼ੀਸ਼ੇ ਦੇ ਵਿੱਚ ਜਿਹੜਾ ਪੁਰਾਣੇ ਸਮੇਂ ਦਾ ਸ਼ਿਪ ਉਹਦਾ ਮਾਡਲ ਲੱਗਾ ਹੋਇਆ। ਪੁਰਾਣੀਆਂ ਬੰਦੂਕਾਂ, ਪੁਰਾਣੀਆਂ ਪੁਸ਼ਾਕਾਂ ਤੇ ਸਾਰਾ ਜਿਹੜਾ ਉਹ ਮਹਿਲ ਦੇ ਵਿੱਚ ਸੰਗਮਰਮਰ, ਚਿੱਟਾ ਸੰਗਮਰਮਰ ਜਿਹੜਾ ਉਹ ਲੱਗਾ ਹੋਇਆ। ਤੇ ਇਹਦਾ ਸਾਹਮਣੇ ਦਾ ਜਿਹੜਾ ਗੁੰਬਦ ਆ, ਸਾਹਮਣੇ ਦੇ ਦਰਵਾਜ਼ੇ ਦੇ ਵਿੱਚ ਜਾ ਕੇ ਜਿਹੜਾ ਮੇਨ ਗੁੰਬਦ ਆ, ਉਹਦੇ ਮੇਨ ਹਾਲ ਆ ਜਿਹੜਾ ਆ, ਉਹਦਾ ਦ੍ਰਿਸ਼। ਇਹ ਆ ਉਹ ਖੂਬਸੂਰਤ ਚਿਹਰੇ ਰਾਣੀ ਵਿਕਟੋਰੀਆ, ਜਿਨ੍ਹਾਂ ਨੇ ਸਾਡੇ ਤੇ ਰਾਜ ਕੀਤਾ। 1837 ਤੋਂ ਲੈ ਕੇ 1901 ਤੱਕ ਜਿਹੜਾ ਇਹਦਾ ਜਨਮ ਕਾਲ ਆ, ਉਹਨੇ ਸਮੇਂ ਦੇ ਵਿੱਚ ਜਿਹੜਾ ਇਹਨਾਂ ਦਾ ਜਿਹੜਾ ਰਾਜਵੰਸ਼ ਚੱਲਦਾ ਰਿਹਾ। ਉਹ ਤੋਂ ਬਾਅਦ ਇਹਨਾਂ ਦੇ ਜਿਹੜੇ ਇਹਨਾਂ ਦੀ ਬੇਟੀ ਉਹਨੇ ਰਾਜ ਕੀਤਾ, ਜਿਹੜੀ ਪਿੱਛੇ ਜਿਹੇ ਡੈਥ ਹੋਈ। ਇੱਥੇ ਉੱਪਰ ਵੀ ਆ ਸਾਰੀਆਂ ਪੇਂਟਿੰਗਸ ਲੱਗੀਆਂ ਹੋਈਆਂ, ਆਹ ਦੇਖੋ। ਤੇ ਉੱਪਰ ਜਿਹੜਾ ਆਹ ਮੇਨ ਗੁੰਬਦ।
ਇੱਥੇ ਨੇ ਪੁਰਾਤਨ ਹਥਿਆਰ, ਪੁਰਾਤਨ ਕੁਰਸੀਆਂ ਤੇ ਵੱਡੇ ਵੱਡੇ ਪੀਲ ਪਾਵੇ। ਤੇ ਇਹਦੇ ਪਿੱਛੋਂ ਜਿਹੜਾ ਪਿੱਛੇ ਨੂੰ ਰਸਤਾ ਜਾਂਦਾ, ਪਿੱਛੇ ਵਾਲੇ ਬਰਾਮਦੇ ਦੇ ਵਿੱਚ ਜਿਹੜਾ ਉਹ ਹੋਰ ਬਹੁਤ ਸਾਰੀਆਂ ਜਿਹੜੀਆਂ ਇੱਥੇ ਕਾਫੀ ਸ਼ੋਰ ਰੌਲਾ ਦੁਨੀਆ ਦੇਖਣ ਆਈ ਹੋਈ ਹੈ, ਇਸ ਕਰਕੇ ਜਿਹੜੀ ਆਵਾਜ਼ ਬਿਲਕੁਲ ਸਾਫ਼ ਸੁਣਾਈ ਤਾਂ ਨਹੀਂ ਦੇ ਰਹੀ ਉਹ ਕਿ ਫਿਰ ਵੀ ਕਾਫੀ ਐਕਸਪਲੇਨ ਕਰਨੇ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਇੱਕ ਕਿਸਮ ਦਾ ਅਜਾਇਬ ਘਰ ਵੀ ਇਹਨੂੰ ਕਹਿ ਸਕਦੇ ਹਾਂ। ਆਹ ਸਾਰਾ ਪਰਿਸਰ, ਓਲਡ ਬੁੱਕਸ, ਪੁਰਾਣੇ ਹਥਿਆਰ ਜਿਹੜੇ ਆ ਉਹ ਰੱਖੇ ਹੋਏ ਆ ਇੱਥੇ। ਤੇ ਇੱਧਰ ਵੀ ਜਿਹੜੇ ਆ ਉਹ ਪੁਰਾਣੇ ਹਥਿਆਰ ਦਿਖਾਈ ਦੇ ਰਹੇ ਆ। ਤੇ ਇੱਧਰ ਜਿਹੜਾ ਉਹ ਪਿਛਲੇ ਪਾਸੇ ਇੱਕ ਹੋਰ ਬਰਾਮਦਾ ਹੈ। ਇੱਥੇ ਦੁਰਗਾ ਪੂਜਾ ਉਤਸਵ ਚੱਲਦਾ ਹੋਣ ਕਰਕੇ ਜਿਹੜਾ ਉਹ ਜਿਹੜੀ ਗੈਲਰੀ ਬਣਾਈ ਹੋਈ ਹੈ ਇੱਥੇ। ਤੇ ਸਾਹਮਣੇ ਜਿਹੜੀ ਆ ਉਹ ਦੁਰਗਾ ਪੂਜਾ ਉਹ ਚੀਜ਼ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। NB ਹੈਲਹੈਡ ਫਲਾਈਟ, ਪੁਰਾਣੀਆਂ ਬੰਦੂਕਾਂ, ਹਥਿਆਰ, ਕਿਰਪਾਨਾਂ ਉੱਧਰ ਪਈਆਂ, ਢਾਲਾਂ। ਤੇ ਇੱਧਰ ਚੌਧਰੀ ਸਾਹਿਬ ਖੜ੍ਹੇ ਆ। ਇੱਧਰ ਸਾਰੇ ਕੋਲਕਾਤਾ ਦੇ ਜਿਹੜੇ ਪੁਰਾਣੇ ਮਹਾਨ ਪੁਰਸ਼ ਹੋਏ ਆ, ਉਹਨਾਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ। ਰਵਿੰਦਰਨਾਥ ਟੈਗੋਰ, ਸਵਾਮੀ ਵਿਵੇਕਾਨੰਦ। ਪੂਰੇ ਦਾ ਪੂਰਾ ਅਜਾਇਬ ਘਰ ਜਿਹੜਾ ਉਹ ਇੱਥੇ ਦਿਖਾਈ ਦੇ ਰਿਹਾ।
ਜਿੱਥੇ ਸੁਭਾਸ਼ ਚੰਦਰ ਬੋਸ। ਆ ਵਿਸ਼ਾਲ ਕਾਇਆ ਤੋਪਾਂ ਪਈਆਂ। ਇੱਕ ਤੋਪ ਜਿਹੜੀ ਆ ਉਹ ਇੱਧਰਲੀ ਸਾਈਡ ਤੇ। ਆਹ ਹੈ ਵਿਕਟੋਰੀਆ ਮਹਿਲ ਦਾ ਪਿਛਲਾ ਪਾਸਾ, ਬਹੁਤ ਖੂਬਸੂਰਤ ਆ। ਚੌਗਿਰਦਾ ਜਿਹੜਾ ਉਹ ਮਨ ਮੋਹਣ ਵਾਲਾ ਆ ਤੇ ਇਹਦੇ ਵਿੱਚ ਜਿਹੜੀਆਂ ਪ੍ਰਤਿਮਾਵਾਂ ਬਣੀਆਂ ਹੋਈਆਂ। ਹੁਣ ਜਿਹੜਾ ਅਸੀਂ ਪੌੜੀਆਂ ਰਾਹੀਂ ਵਿਕਟੋਰੀਆ ਮੈਮੋਰੀਅਲ ਦੇ ਉੱਪਰਲੇ ਪਾਸੇ ਨੂੰ ਦੇਖਣ ਦੇ ਲਈ ਜਾ ਰਹੇ ਹਾਂ। ਉੱਪਰ ਇੱਥੇ ਡਾਕੂਮੈਂਟਰੀ ਚੱਲ ਰਹੀ ਆ। ਖੁਦੀਰਾਮ ਬੋਸ। ਮਿਊਜ਼ੀਅਮ ਦੇ ਵਿੱਚ ਰਿਵਾਲਵਰ, ਸਵਰ, ਉਸ ਵੇਲੇ ਦੇ ਜਿਹੜੇ ਸੁਤੰਤਰਤਾ ਸੈਨਾਨੀ, ਉਹਨਾਂ ਦੇ ਜਿਹੜੇ ਹਥਿਆਰ ਵੀ ਇੱਥੇ ਪਏ। ਇੱਥੇ ਸਾਰੀਆਂ ਉਹਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ। ਇਹ ਗੈਲਰੀ ਥੋੜ੍ਹੀ ਜਿਹੀ ਠੰਡੀ ਹੈ, ਏਸੀ ਚੱਲ ਰਿਹਾ ਇੱਥੇ, ਕਿਉਂਕਿ ਨੀਚੇ ਤਾਂ ਕਾਫੀ ਗਰਮ ਸੀ। ਜੋ ਵੀ ਆ ਖੂਬਸੂਰਤ ਆ ਸਭ ਕੁਛ ਇੱਥੇ, ਸਾਰਾ ਵੀਡੀਓਗ੍ਰਾਫੀ ਦੇ ਵਿੱਚ ਚੱਲ ਰਿਹਾ। ਗਦਰ ਪਾਰਟੀ। ਇੱਧਰ ਸਾਡਾ ਪੰਜਾਬ ਦਾ ਸ਼ੇਰ ਭਗਤ ਸਿੰਘ। ਡਾਕੂਮੈਂਟਰੀ ਚੱਲ ਰਹੀ ਆ, ਵਰਲਡ ਵਾਰ 3। ਆਜ਼ਾਦੀ ਵੇਲੇ ਲਾਲ ਕਿਲ੍ਹਾ।
ਆਹ ਬਾਹਰਲਾ ਪਾਸਾ ਮਹਿਲ ਦਾ ਜਿਹੜਾ ਆ ਉਹ ਖੱਬਾ ਪਾਸਾ।
ভাই কি বলছিস? ভাই কি বলছিস?
ਇੱਧਰ ਜਿਹੜੀ ਆ ਉਹ ਸਾਰੀ ਰਥਾਂ ਦੀ ਲਾਈਨ ਲੱਗੀ ਹੋਈ ਹੈ। ਜਿਹਨੇ ਸਵਾਰੀ ਕਰਨੀ, ਵੀਡੀਓ ਲੈਣੀ, ਫੋਟੋ ਖਿਚਵਾਉਣੀ, ਉਹ ਸਾਰੇ ਇੱਥੋਂ ਸੈਰ ਕਰ ਸਕਦੇ ਆ। ਸੋ ਇਹ ਸੀ ਜੀ Victoria Memorial ਦਾ ਵਲੌਗ ਤੇ ਇਸ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਅਗਲੇ ਨਵੇਂ ਡੈਸਟੀਨੇਸ਼ਨ ਤੇ। Thank you for watch, good bye, ਖੁਦਾ ਹਾਫਿਜ਼, ਰੱਬ ਰਾਖਾ।